ਅੱਜ ਦਾ ਵਿਸ਼ਾ ਹੈ ਵਾਹਿਗੁਰੂ ਸ਼ਬਦ ਦੇ ਸਿਮਰਨ ਬਾਰੇ। ਸਤਿਕਾਰਯੋਗ ਭੈਣੋ ਅਤੇ ਭਰਾਵੋ, ਅਸੀਂ ਆਮ ਤੌਰ ਤੇ ਸਾਰੇ ਭੈਣ ਭਰਾ ਉੱਠਦੇ ਬੈਠਦੇ, ਸੌਂਦੇ ਜਾਗਦੇ, ਹਰ ਵਕਤ ਵਾਹਿਗੁਰੂ ਸ਼ਬਦ ਨੂੰ ਆਪਣੇ ਮੁਖ ਵਿੱਚੋਂ ਉਚਾਰਦੇ ਰਹਿੰਦੇ ਹਾਂ। ਸਾਡੇ ਕਥਾਵਾਚਕ, ਪ੍ਰਚਾਰ ਅਤੇ ਸਾਧੂ ਸੰਤ ਵੀ ਕਥਾ ਕਰਨ ਦੇ ਦੌਰਾਨ ਸਾਨੂੰ ਵਾਹਿਗੁਰੂ ਸ਼ਬਦ ਦਾ ਸਿਮਰਨ ਕਰਨ ਵਾਸਤੇ ਕਹਿੰਦੇ ਰਹਿੰਦੇ ਹਨ। ਕਈ ਕਥਾਵਾਚਕ ਤਾਂ ਸੰਗਤਾਂ ਨੂੰ ਲੰਮਾ ਲੰਮਾ ਸਮਾਂ ਅੱਖਾਂ ਮੀਚ ਕੇ ਵਾਹਿਗੁਰੂ ਸ਼ਬਦ ਦਾ ਸਿਮਰਨ ਕਰਨ ਵਾਸਤੇ ਕਹਿੰਦੇ ਹਨ। ਸਾਡੇ ਸਿੱਖ ਭਰਾਵਾਂ ਵਾਸਤੇ ਸਭ ਤੋਂ ਜੇਕਰ ਕੋਈ ਸੁਪਰੀਮ ਚੀਜ਼ ਹੈ ਤਾਂ ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਸ ਦਾ ਅਸੀਂ ਹਰ ਸਿੱਖ ਭਰਾ ਸਤਿਕਾਰ ਕਰਦੇ ਹਾਂ ਅਤੇ ਉਸ ਵਿਚਲੀ ਲਿਖੀ ਗੁਰਬਾਣੀ ਨੂੰ ਅਟੱਲ ਸੱਚਾਈ ਮੰਨਦੇ ਹਾਂ। ਅੱਜ ਦੇ ਸਮੇਂ ਵਿੱਚ ਸਭ ਤੋਂ ਭਰੋਸੇਯੋਗ ਜੋ ਹੈ ਉਹ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਜਿਸ ਨੂੰ ਅਸੀਂ ਆਪਣੇ 10 ਗੁਰੂ ਸਾਹਿਬਾਨਾਂ ਦੀ ਜੋਤ ਮੰਨਦੇ ਹਾਂ। ਹੁਣ ਆਓ ਆਪਾਂ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦੇਖਦੇ ਹਾਂ ਕਿ ਵਾਹਿਗੁਰੂ ਸ਼ਬਦ ਨੂੰ ਸਿਮਰਨ ਦੀ ਕੀ ਗੱਲ ਕੀਤੀ ਗਈ ਹੈ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਾਡੇ ਛੇ ਗੁਰੂਆਂ ਦੀ, 15 ਭਗਤਾਂ ਦੀ ਅਤੇ 11 ਭੱਟਾਂ ਦੀ ਅਤੇ ਤਿੰਨ ਹੋਰ ਸਿੱਖਾਂ ਦੀ, ਭਾਵ 35 ਮਹਾਂਪੁਰਸ਼ਾਂ ਦੀ ਬਾਣੀ ਦਰਜ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਾਡੇ ਕਿਸੇ ਵੀ ਗੁਰੂ ਨੇ ਵਾਹਿਗੁਰੂ ਸ਼ਬਦ ਨੂੰ ਆਪਣੇ ਮੁਖ ਵਿੱਚੋਂ ਨਹੀਂ ਉਚਾਰਿਆ। ਸਾਡੇ 15 ਭਗਤਾਂ ਵਿੱਚੋਂ ਵੀ ਕਿਸੇ ਭਗਤ ਨੇ ਵਾਹਿਗੁਰੂ ਸ਼ਬਦ ਨੂੰ ਆਪਣੇ ਮੁਖ ਵਿੱਚੋਂ ਨਹੀਂ ਉਚਾਰਿਆ। 11 ਭੱਟਾਂ ਵਿੱਚੋਂ 10 ਭੱਟਾਂ ਨੇ ਵੀ ਵਾਹਿਗੁਰੂ ਸ਼ਬਦ ਨੂੰ ਆਪਣੇ ਮੁਖ ਵਿੱਚੋਂ ਨਹੀਂ ਉਚਾਰਿਆ। ਸਿਰਫ 11 ਭੱਟਾਂ ਵਿੱਚੋਂ ਇੱਕ ਭੱਟ ਗਜੰਦ ਜੀ ਨੇ 1402 ਅੰਗ ਤੋਂ ਲੈ ਕੇ 1404 ਅੰਗ ਤੱਕ ਵਾਹਿਗੁਰੂ ਸ਼ਬਦ ਨੂੰ ਸਿਰਫ 13 ਵਾਰ ਆਪਣੇ ਮੁਖ ਵਿੱਚੋਂ ਉਚਾਰਿਆ ਹੈ। ਉੱਥੇ ਕ੍ਰਿਸ਼ਨ ਭਗਵਾਨ ਜੀ ਦੀ ਮਾਤਾ, ਜਦੋਂ ਅਜੇ ਕ੍ਰਿਸ਼ਨ ਭਗਵਾਨ ਜੀ ਤੁਰਨ ਵੀ ਨਹੀਂ ਸੀ ਲੱਗੇ, ਉਹਨਾਂ ਦੀ ਮਾਤਾ ਜਸ਼ੋਧਾ ਆਪਣੇ ਪੁੱਤਰ ਦੇ ਸਿਰ ਉੱਤੇ ਲੱਗੇ ਮੋਰ ਪੰਖ ਦੀ ਗੱਲ ਕਰ ਰਹੀ ਹੈ, ਉਸ ਦੀ ਤੜਾਗੀ ਦੀ ਗੱਲ ਕਰ ਰਹੀ ਹੈ ਅਤੇ ਆਪਣੇ ਪੁੱਤਰ ਨੂੰ ਦਹੀਂ ਖਵਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਬਸ ਇਹਨਾਂ 1402 ਅੰਗ ਤੋਂ ਲੈ ਕੇ 1404 ਅੰਗਾਂ, ਭਾਵ ਤਿੰਨ ਅੰਗਾਂ ਤੋਂ ਸਿਵਾਏ ਵਾਹਿਗੁਰੂ ਸ਼ਬਦ ਪਹਿਲਾਂ ਕਿਤੇ ਵੀ ਨਹੀਂ ਉਚਾਰਿਆ ਗਿਆ ਹੈ ਅਤੇ ਨਾ ਹੀ ਬਾਅਦ ਵਿੱਚ ਕਿਤੇ ਉਚਾਰਿਆ ਗਿਆ ਹੈ। ਵਾਹਿਗੁਰੂ ਸ਼ਬਦ ਨੂੰ ਸਿਮਰਨ ਵਾਸਤੇ ਸਾਡੇ ਕਿਸੇ ਵੀ ਗੁਰੂ ਨੇ, ਸਾਡੇ ਕਿਸੇ ਵੀ ਭਗਤ ਨੇ ਅਤੇ 11 ਭੱਟਾਂ ਵਿੱਚੋਂ 10 ਭੱਟਾਂ ਨੇ, ਕਿਸੇ ਨੇ ਵੀ ਵਾਹਿਗੁਰੂ ਸ਼ਬਦ ਨੂੰ ਸਿਮਰਨ ਵਾਸਤੇ ਨਹੀਂ ਕਿਹਾ। ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਸਿਮਰਨ ਦੀ ਕਿਸੇ ਸ਼ਬਦ ਦੀ ਗੱਲ ਕੀਤੀ ਗਈ ਹੈ, ਉਹ ਹਰ ਸ਼ਬਦ ਦੀ ਗੱਲ ਕੀਤੀ ਗਈ ਹੈ। ਹਾਹਾ ਰਾਰੇ ਨੂੰ ਸਿਹਾਰੀ ਹਰ ਸ਼ਬਦ ਦੀ ਗੱਲ ਕੀਤੀ ਗਈ ਹੈ, ਜੋ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 9335 ਵਾਰ ਆਉਂਦਾ ਹੈ। ਫਿਰ ਸਿੱਖ ਭਰਾਵਾਂ ਦੇ ਮਨ ਵਿੱਚ ਇਹ ਸਵਾਲ ਉੱਠਦਾ ਹੋਵੇਗਾ ਕਿ ਵਾਹਿਗੁਰੂ ਸ਼ਬਦ ਫਿਰ ਕਿੱਥੋਂ ਆਇਆ ਹੈ? ਆਓ ਆਪਾਂ ਇਸ ਗੱਲ ਬਾਰੇ ਵੀ ਥੋੜ੍ਹੀ ਜਿਹੀ ਵਿਚਾਰ ਕਰ ਲੈਂਦੇ ਹਾਂ। ਭਾਈ ਮਨੀ ਸਿੰਘ ਦੇ ਦੁਆਰਾ ਲਿਖੇ ਹੋਏ ਇੱਕ ਗ੍ਰੰਥ ਸਿੱਖਾਂ ਦੀ ਭਗਤਮਾਲਾ ਅਤੇ ਭਾਈ ਗੁਰਦਾਸ ਜੀ ਦੀ ਇੱਕ ਵਾਰ ਵਿੱਚੋਂ ਵਾਹਿਗੁਰੂ ਸ਼ਬਦ ਦੀ ਉਤਪਤੀ ਬਾਰੇ ਕੁਝ ਵੇਰਵੇ ਮਿਲਦੇ ਹਨ। ਇਹਨਾਂ ਲਿਖਤਾਂ ਮੁਤਾਬਕ ਸ੍ਰਿਸ਼ਟੀ ਦੀ ਰਚਨਾ ਤੋਂ ਪਹਿਲਾਂ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵਾਹਿਗੁਰੂ ਸ਼ਬਦ ਦੀ ਪ੍ਰਾਪਤੀ ਵਾਸਤੇ 36 ਯੁੱਗ ਭਗਤੀ ਕੀਤੀ। ਵਾਹਿਗੁਰੂ ਸ਼ਬਦ ਨੂੰ ਚਾਰ ਅੱਖਰ ਲੱਗਦੇ ਹਨ, ਵਾਵਾ, ਹਾਹਾ, ਗੱਗਾ ਤੇ ਰਾਰਾ। ਵਾਵਾ ਸ਼ਬਦ ਵਿਸ਼ਨੂੰ ਤੋਂ ਲਿਆ ਗਿਆ ਹੈ, ਹਾਹਾ ਸ਼ਬਦ ਹਰੀ ਤੋਂ ਲਿਆ ਗਿਆ ਹੈ, ਰਾਰਾ ਸ਼ਬਦ ਰਾਮ ਤੋਂ ਲਿਆ ਗਿਆ ਹੈ ਤੇ ਗੱਗਾ ਸ਼ਬਦ ਗੋਬਿੰਦ ਤੋਂ ਲਿਆ ਗਿਆ ਹੈ। ਇਹਨਾਂ ਚਾਰੇ ਅੱਖਰਾਂ ਦੀ ਵਾਰੀ-ਵਾਰੀ ਕਰਕੇ ਨੌ-ਨੌ ਯੁੱਗ ਭਗਤੀ ਕੀਤੀ ਗਈ। ਮਤਲਬ ਚਾਰ ਯੁੱਗਾਂ ਨੂੰ ਨੌ ਨਾਲ ਗੁਣਾ ਕਰਕੇ 36 ਯੁੱਗ ਬਣਦੇ ਹਨ। ਜੇਕਰ ਆਪਾਂ 36 ਯੁੱਗਾਂ ਦੇ ਸਮੇਂ ਨੂੰ ਸਾਲਾਂ ਵਿੱਚ ਸਮਝਣਾ ਹੋਵੇ ਤਾਂ ਸ਼ਾਇਦ ਆਪਣਾ ਕੈਲਕੂਲੇਟਰ ਵੀ ਫੇਲ ਹੋ ਸਕਦਾ ਹੈ। 36 ਯੁੱਗਾਂ ਦੀ ਇਸ ਮਹਾਨ ਤਪੱਸਿਆ ਤੋਂ ਬਾਅਦ ਬਾਬਾ ਨਾਨਕ ਜੀ ਨੇ ਵਾਹਿਗੁਰੂ ਸ਼ਬਦ ਨੂੰ ਪ੍ਰਾਪਤ ਕੀਤਾ। ਇਹ ਸ੍ਰਿਸ਼ਟੀ ਦੀ ਰਚਨਾ ਤੋਂ ਪਹਿਲਾਂ ਦੀ ਗੱਲ ਹੋ ਰਹੀ ਹੈ। ਫਿਰ ਜਦ ਸ੍ਰਿਸ਼ਟੀ ਦੀ ਰਚਨਾ ਹੋਈ ਅਤੇ ਉਸ ਤੋਂ ਬਾਅਦ 1469 ਈਸਵੀ ਵਿੱਚ ਬਾਬਾ ਨਾਨਕ ਜੀ ਨੇ ਜਨਮ ਲਿਆ, ਇਸ ਧਰਤੀ ਤੇ ਜਨਮ ਲਿਆ ਅਤੇ ਵੱਡੇ ਹੋ ਕੇ ਜਦ ਆਪਣੀ ਬਾਣੀ ਦੀ ਰਚਨਾ ਕਰਨ ਲੱਗੇ ਤਾਂ ਇਸ ਵਾਹਿਗੁਰੂ ਸ਼ਬਦ ਨੂੰ ਉਹ ਆਪਣੀ ਬਾਣੀ ਵਿੱਚ ਲਿਖਣਾ ਭੁੱਲ ਹੀ ਗਏ। 36 ਯੁੱਗਾਂ ਦੀ ਘੋਰ ਤਪੱਸਿਆ ਤੋਂ ਬਾਅਦ ਪ੍ਰਾਪਤ ਕੀਤਾ ਸ਼ਬਦ ਬਾਬਾ ਨਾਨਕ ਜੀ ਕਿਵੇਂ ਭੁੱਲ ਸਕਦੇ ਹਨ? ਸਾਡੇ 15 ਭਗਤਾਂ ਦੇ ਵੀ ਵਾਹਿਗੁਰੂ ਸ਼ਬਦ ਲਿਖਣਾ ਯਾਦ ਨਹੀਂ ਰਿਹਾ। ਫਿਰ 11 ਭੱਟਾਂ ਵਿੱਚੋਂ 10 ਭੱਟਾਂ ਦੇ ਵੀ ਇਹ ਸ਼ਬਦ ਆਪਣੀ ਬਾਣੀ ਵਿੱਚ ਲਿਖਣਾ ਯਾਦ ਨਹੀਂ ਰਿਹਾ। ਅਸੀਂ ਮੰਨ ਲੈਂਦੇ ਹਾਂ ਕਿ ਵਾਹਿਗੁਰੂ ਸ਼ਬਦ ਬਾਣੀ ਵਿੱਚ ਲਿਖਣਾ ਕਿਸੇ ਦੇ ਵੀ ਯਾਦ ਨਹੀਂ ਰਿਹਾ। ਜਦ ਸਾਡੇ ਪੰਜਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਸਾਰੇ ਗੁਰੂਆਂ ਦੀ ਬਾਣੀ ਨੂੰ ਇਕੱਠਾ ਕਰਕੇ ਆਦਿ ਗ੍ਰੰਥ ਦੀ ਸੰਪਾਦਨਾ ਕਰਨ ਲੱਗੇ ਤਾਂ ਕੀ ਇਹ ਸ਼ਬਦ ਲਿਖਣਾ ਉਹਨਾਂ ਦੇ ਵੀ ਯਾਦ ਨਹੀਂ ਆਇਆ? ਫਿਰ ਉਸ ਤੋਂ ਬਾਅਦ ਜਦ ਨੌਵੇਂ ਪਾਤਸ਼ਾਹ ਜੀ ਨੇ ਆਪਣੀ ਬਾਣੀ ਦੀ ਰਚਨਾ ਕੀਤੀ ਸੀ ਤਾਂ ਉਹਨਾਂ ਦੇ ਵੀ ਇਹ ਸ਼ਬਦ ਯਾਦ ਨਹੀਂ ਆਇਆ? ਉਹਨਾਂ ਨੂੰ ਤਾਂ ਜ਼ਰੂਰ ਯਾਦ ਆ ਜਾਣਾ ਚਾਹੀਦਾ ਸੀ। ਨੌਵੇਂ ਪਾਤਸ਼ਾਹ ਜੀ ਵੀ ਵਾਹਿਗੁਰੂ ਸ਼ਬਦ ਨੂੰ ਆਪਣੀ ਬਾਣੀ ਵਿੱਚ ਲਿਖਣਾ ਭੁੱਲ ਗਏ। 36 ਯੁੱਗਾਂ ਦੀ ਭਗਤੀ ਤੋਂ ਬਾਅਦ ਪ੍ਰਾਪਤ ਕੀਤਾ ਸ਼ਬਦ ਸਾਡੇ ਕਿਸੇ ਵੀ ਮਹਾਂਪੁਰਸ਼ ਦੇ ਯਾਦ ਨਹੀਂ ਆਇਆ ਕਿ ਅਸੀਂ ਇਸ ਸ਼ਬਦ ਨੂੰ ਆਪਣੀ ਬਾਣੀ ਵਿੱਚ ਲਿਖਣਾ ਹੈ। ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਇਸ ਕਹਾਣੀ ਵਿੱਚ ਕਿਹਾ ਗਿਆ ਹੈ ਕਿ ਸ੍ਰਿਸ਼ਟੀ ਦੀ ਰਚਨਾ ਤੋਂ ਪਹਿਲਾਂ ਬਾਬਾ ਨਾਨਕ ਜੀ ਨੇ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ 36 ਯੁੱਗ ਭਗਤੀ ਕੀਤੀ, ਇਹ ਗੱਲ ਕਿਸੇ ਵੀ ਥੋੜ੍ਹਾ ਜਿਹਾ ਦਿਮਾਗ ਰੱਖਣ ਵਾਲੇ ਆਦਮੀ ਦੇ ਹਜ਼ਮ ਨਹੀਂ ਆਉਣੀ ਚਾਹੀਦੀ ਕਿ ਸ੍ਰਿਸ਼ਟੀ ਦੀ ਰਚਨਾ ਤੋਂ ਪਹਿਲਾਂ, ਜਦ ਅਜੇ ਧਰਤੀ ਹੀ ਨਹੀਂ ਸੀ ਬਣੀ, ਬਾਬਾ ਨਾਨਕ ਜੀ 36 ਯੁੱਗ ਕਿਸ ਜਗ੍ਹਾ ਤੇ ਬੈਠ ਕੇ ਭਗਤੀ ਕਰਦੇ ਰਹੇ। ਇਸ ਗੱਲ ਬਾਰੇ ਹਰ ਇੱਕ ਪੜ੍ਹੇ ਲਿਖੇ ਸਿੱਖ ਭਰਾ ਨੂੰ ਵਿਚਾਰ ਕਰਨੀ ਚਾਹੀਦੀ ਹੈ। ਮੈਂ ਉਹਨਾਂ ਕਥਾਵਾਚਕਾਂ, ਪ੍ਰਚਾਰਕਾਂ ਜਾਂ ਬਾਬਿਆਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕੀ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਕੋਈ ਸ਼ਬਦ ਲੈ ਕੇ, ਜਿਸ ਵਿੱਚ ਵਾਹਿਗੁਰੂ ਸ਼ਬਦ ਆਉਂਦਾ ਹੋਵੇ, ਕੀ ਤੁਸੀਂ ਉਸ ਸ਼ਬਦ ਦੀ ਵਿਆਖਿਆ ਕਰਕੇ ਸੰਗਤਾਂ ਨੂੰ ਸੁਣਾ ਸਕਦੇ ਹੋ? ਜੇਕਰ ਤੁਸੀਂ ਅਜਿਹਾ ਕਰ ਸਕਦੇ ਹੋ ਤਾਂ ਸੰਗਤਾਂ ਨੂੰ ਉਸ ਸ਼ਬਦ ਬਾਰੇ ਦੱਸੋ ਅਤੇ ਇਹ ਵੀ ਦੱਸੋ ਕਿ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਨਾ ਨੰਬਰ ਕਿੰਨੇ ਤੇ ਦਰਜ ਹੈ।
ਦੋਸਤੋ, ਵਾਹਿਗੁਰੂ ਸ਼ਬਦ ਬਾਰੇ ਮੈਂ ਜੋ ਇਹ ਆਪਣੇ ਵਿਚਾਰ ਦਿੱਤੇ ਹਨ, ਮੈਂ ਇਹ ਵਿਚਾਰ ਆਪਣੀ ਸੁੱਧ ਬੁੱਧ ਨਾਲ ਦਿੱਤੇ ਹਨ। ਇਹ ਜ਼ਰੂਰੀ ਨਹੀਂ ਕਿ ਸਾਰੇ ਲੋਕ ਮੇਰੇ ਵਿਚਾਰਾਂ ਨਾਲ ਸਹਿਮਤ ਹੋਣਗੇ, ਕਿਉਂਕਿ 100 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਹੈ ਕਿ ਇਹ ਵਾਹਿਗੁਰੂ ਸ਼ਬਦ ਸਾਡੇ ਖੂਨ ਵਿੱਚ ਰਚ ਗਿਆ ਹੈ। ਜੇ ਕੋਈ ਹੋਰ ਆਦਮੀ ਮੇਰੇ ਵਿਚਾਰਾਂ ਨਾਲੋਂ ਅਲੱਗ ਵਿਚਾਰ ਦੇਣੇ ਚਾਹੁੰਦਾ ਹੈ, ਤਾਂ ਉਹ ਵੀ ਇੱਕ ਵੀਡੀਓ ਰਾਹੀਂ ਆਪਣੇ ਵਿਚਾਰ ਪੇਸ਼ ਕਰ ਸਕਦਾ ਹੈ। ਉਸ ਨੂੰ ਵੀ ਪੂਰਾ ਪੂਰਾ ਅਧਿਕਾਰ ਹੈ। ਬਸ ਖਿਆਲ ਇੰਨਾ ਰੱਖਿਆ ਜਾਵੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਧਾਰ ਮੰਨ ਕੇ ਗੱਲ ਪੇਸ਼ ਕੀਤੀ ਜਾਵੇ। ਅਖੀਰ ਵਿੱਚ ਬੋਲਦੇ ਸਮੇਂ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ਼ ਕਰ ਦੇਣਾ। ਜਿਨ੍ਹਾਂ ਭਰਾਵਾਂ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ subscribe ਜ਼ਰੂਰ ਕਰ ਦੇਣਾ ਅਤੇ ਘੰਟੀ ਦਾ ਬਟਨ ਵੀ ਦਬਾ ਦੇਣਾ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਜਲਦੀ ਜਲਦੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।